ਜੋ ਆਗਰ ਗਾਤੋ ਦੁਆਰੋਂ ਗਾਤੋ ਮਾਰੀ ਹੈ ਮੈਂ ਮੈਂ ਅਗਰੀ ਮੰਮੀ ਆ ਮੈਂ ਦੀ ਇੱਕ ਬੱਚੇ ਨੇ ਆਪਣੀ ਮਾਂ ਨੂੰ ਪਛਾਣਨੋਂ ਇਨਕਾਰ ਕਰ ਦਿੱਤਾ ਭਰੇ ਬਾਜ਼ਾਰ ਦੇ ਵਿੱਚ ਕੀ ਬੱਚਾ ਗਵਾਹ ਕਰਕੇ ਲਿਜਾਇਆ ਜਾ ਰਿਹਾ ਸੀ ਜਾਂ ਸੱਚ ਮੋੱਚ ਦੀ ਮਾਂ ਸੀ ਪੂਰਾ ਮਾਮਲਾ ਜਿਹੜਾ ਤੁਹਾਨੂੰ ਵਿਖਾਵਾਂਗੇ ਅੱਜ ਦੀ ਇਸ ਵੀਡੀਓ ਦੇ ਅੰਦਰ ਜੀ ਕਿ ਕੀ ਰੌਲਾ ਕੀ ਹੈ ਜੀ ਭਈ ਇਹ ਮੇਰਾ ਮੁੰਡਾ ਆ ਤੇ ਉਹੀ ਕਮਲਿਆਂ ਨੂੰ ਕਹੀ ਜਾਂਦਾ ਤੂੰ ਮੇਰੀ ਮੰਮੀ ਨਹੀਂ ਤੂੰ ਮੇਰੀ ਮੰਮੀ ਨਹੀਂ ਪਤਾ ਨਹੀਂ ਇਹਨੂੰ ਕੀ ਹੋ ਗਿਆ ਪਤਾ ਨਹੀਂ ਕਿਹਦੀ ਚੱਕ ਚਾਲ ਤੇਰੀ ਮੰਮੀ ਇਹ ਨਹੀਂ ਜੀ ਮੰਮੀ ਨੇ ਤੇਰੀ ਹੈ ਨਹੀਂ ਜੀ ਵੇ ਮਾਈ ਆ ਤੇਰੀ ਇਬ ਪਤਾ ਨਹੀਂ ਕਿ ਮੇਰੀ ਮਨਾ ਲਾਈ ਸੀ ਇਹ ਬਿਊਟੀ ਪਾਲ ਚ ਮੁੜ ਕੇ ਅੰਦਰ ਹੀ ਨਹੀਂ ਆਇਆ ਪਤਾ ਨਹੀਂ ਕਿ ਆਇਆ। ਅੱਛਾ ਮੰਮੀ ਅੰਦਰ ਗਈ ਵੀ ਆ? ਆਈ ਨਹੀਂ ਉਹ। ਨਹੀਂ ਜੀ। ਤੇ ਫਿਰ ਤੁਸੀਂ ਕੋ ਧੱਕਾ ਕਰ ਰਹੇ ਹੋ ਜੀ ਮੈਂ ਇਹਦੀ ਮੰਮੀ ਆ ਵੀਰੇ। ਇਹਨੂੰ ਭਲੇਖਾ ਪੈ ਗਿਆ। ਇਹ ਪਛਾਣੀ ਨਹੀਂ ਜਾਂਦਾ ਮੈਨੂੰ। ਇੱਥੇ ਹੋਰ ਵੀਰ ਵੀ ਖੜਾਗੇ ਬਾਈ ਕੀ ਮਾਮਲਾ ਵੇਖਿਆ ਤੁਸੀਂ? ਅਸੀਂ ਮਾਮਲਾ ਵੇਖਿਆ ਜੀ ਇਹਨੂੰ ਲੈ ਕੇ ਜਾ ਰਹੇ ਵੀ ਮੇਰਾ ਬੇਟਾ ਹੈ। ਇਹ ਕਹਿੰਦੇ ਮੇਰੀ ਮੰਮੀ ਨਹੀਂ। ਆਹੀ ਰੌਲਾ ਅਸੀਂ ਤਾਂ ਭੱਜ ਕੇ ਛੜਾ ਵੀ ਕੋਈ ਚੱਕਣ ਵਾਲਾ ਨਾ ਹੋਵੇ। ਇਹ ਕਹਿ ਰਹੀ ਵੀ ਮੇਰੀ ਮੰਮੀ ਨਹੀਂ ਅਸੀਂ ਤਾਂ ਭੱਜ ਕੇ ਵੀ ਕੀ ਰੌਲਾ। ਮੈਂ ਤੈਨੂੰ ਸ਼ਕਲ ਦੂੰ ਤੈਨੂੰ ਚੱਕਾ ਉਹ ਚੱਕਣ ਵਾਲੀ ਨਹੀਂ ਉਹਨਾਂ ਨੇ ਫਿਰ ਗੱਲ ਤੇ ਕਰਨੀ ਆ ਗੱਲ ਤੇ ਕਰਨੀ ਜੀ ਜੀ ਨਹੀਂ ਗੱਲ ਤੇ ਕਰਨੀ ਮੰਮੀ ਨਹੀਂ ਧਰੀ ਇਹ ਪਾਪਾ ਕਿੱਥੇ ذرا ਪਾਪਾ ਤਾਂ ਕੰਮ ਤੇ ਆ ਉਹ ਤਾਂ ਕੰਮ ਤੇ ਗਿਆ ਥੋਨੂੰ ਫਿਰ ਤੁਸੀਂ ਇਹਨੂੰ ਕਰਾਉਣਾ ਯਕੀਨ ਵੀ ਤੁਸੀਂ ਇਹਦੀ ਮਾਂ ਮੈਂ ਇਹਦੀ ਮੰਮੀ ਆ ਇਹਨੂੰ ਇਹ ਗੱਲ ਮੰਨਣੀ ਪੈਣੀ ਆ ਜੇ ਨਾ ਜਾਊਗਾ ਮੈਂ ਠੱਕੇ ਨਾਲ ਡੰਡੇ ਨਾ ਲਾਉਂਗੀ ਮੈਂ ਚਾਰ ਤੇ ਫਿਰ ਕਿਵੇਂ ਨਹੀਂ ਨਹੀਂ ਇਹ ਆਏ ਤੂੰ ਡੰਡੇ ਨਾਲ ਐਡੇ ਜਵਾਬ ਨੂੰ ਕਿਵੇਂ ਲੈ ਜਾਏਂਗੀ ਦੱਸ ਤੂੰ ਮੁੰਡਾ ਤੇਰਾ ਉਹ ਜਦੋਂ ਮੰਨ ਹੀ ਨਹੀਂ ਰਿਹਾ ਮੇਰਾ ਮੁੰਡਾ ਜਦੋਂ ਮੈਂ ਤੁਹਾਨੂੰ ਕਹੀ ਜਾਨੀਆ ਮੇਰਾ ਮੁੰਡਾਗਾ ਇਹ ਜੀ ਮੰਮੀ ਤੇਰੀ ਮੇਰੀ ਮੰਮੀ ਤਾਂ ਕਾਲੀ ਜੇ ਨਹੀਂ ਸੁਣਦੇ ਮੇਰੀ ਮੰਮੀ ਹੈ ਨਹੀਂ ਉਹ ਤਾਂ ਕਹਿੰਦਾ ਮੰਮੀ ਨਹੀਂ ਮੇਰੀ ਇਹ ਤਾਂ ਮੈਂ ਪਾਰਲਰ ਤੇ ਜਾ ਕੇ ਆਈਆਂ ਭਰਾਵਾ ਪਾਰਲਰ ਤੇ ਜਾ ਕੇ ਲਾਓ ਮੈਨੂੰ ਤਾਂ ਲੱਗਦਾ ਜਿਹੜਾ ਸਾਰਾ ਇਹ ਏਜੰਡਾ ਅਸਲ ਦੇ ਵਿੱਚ ਪਾਰਲਰ ਵਾਲਿਆਂ ਦਾ ਜਿਹੜਾ ਲੈਵਲ ਉਹਨਾਂ ਨੇ ਇਹਦਾ ਬੀਬੀ ਦਾ ਉੱਚਾ ਕਰਤਾ ਨਹੀਂ ਤੁਹਾਨੂੰ ਤੈਨੂੰ ਪਹਿਲਾਂ ਜਾਂਦੀ ਸੀ ਮੰਮੀ ਤੇਰੀ ਪਾਰਲਰ ਕਰੇ ਗਈ ਆ ਨਹੀਂ ਪਹਿਲਾਂ ਨਹੀਂ ਕਦੇ ਗਈ ਇਹਦਾ ਕਹਿੰਦਾ ਮੰਮੀ ਪਾਰਲਰ ਹੀ ਨਹੀਂ ਗਈ ਕਦੇ ਤੇ ਪਾਰਲਰ ਨਹੀਂ ਗਈ ਹੁਣ ਅੱਜ ਜਾਣਾ ਸੀ ਵਿਆਹ ਦਾ ਸਾਡੇ ਤੇ ਵਿਆਹ ਚ ਮੇਰਾ ਵੀ ਜੀ ਕਰਦਾ ਮੈਂ ਵੀ ਜਿਹੜੀਆਂ ਮੇਰੀਆਂ ਗਵਾਂਡ ਵਾਲੀਆਂ ਹੈਂਗਾਆਂ ਤੇ ਪਾ ਕੇ ਐਵੇਂ 36 3600 ਰੁਪਏ ਦੇ ਸੂਟ ਤੇ ਹਵਾ ਕਰਦੀਆਂ ਸੀਗਾ ਮੈਨੂੰ ਕਹਿੰਦੀਆਂ ਤੂੰ ਤਾਂ ਸੋਹਣੀ ਨਹੀਂ ਲੱਗਦੀ ਤੇ ਤੂੰ ਵੀ ਕਹਿੰਦੀ ਕਦੇ ਕੱਢਿਆ ਕਰ ਪਾਰਲਰ ਇਹ ਤੇਰੇ ਨਾਲ ਆਇਆ ਸੀ ਪਾਰਲਰ ਇਹ ਮੇਰੇ ਨਾਲ ਹੀ ਆਇਆ ਸੀ ਹੁਣ ਮੈਂ ਪਾਰਲਰ ਵੜ ਗਈ ਹੁਣ ਤਾਂ 2 ਘੰਟੇ ਬਾਅਦ ਗੱਡੀ ਆ ਮੇਰੇ ਇੰਨੀ ਉਹਨੇ ਟਿਚਨ ਪਿਚਨ ਕੀਤਾ ਮੈਨੂੰ ਤੇ ਹੁਣ ਇਹ ਕਹੀ ਜਾਂਦਾ ਤੂੰ ਮੇਰੀ ਮਾਂ ਨਹੀਂ ਇਹਨੂੰ ਫਿਰ ਤੂੰ ਅੰਦਰ ਭਾਉਣਾ ਸੀ ਕੋਲੇ ਇੱਕਦੇ ਅੱਜਕੱਲ ਦੇ ਜਵਾਕ ਤੇ ਨਾਲੇ ਤੂੰ ਐ ਤਾਂ ਵੇਖ ਬਾਈ ਇਹ ਤਾਂ ਹੁਣੇ ਗਿੱਠਦਾ ਹੈਗਾਗਾ ਤੇ ਗਈ ਜਾਂਦਾ ਇਹ ਮੇਰੀ ਮਾਂ ਨਹੀਂ ਤੇ ਵੱਡਾ ਹੋ ਕੇ ਮੈਨੂੰ ਤਾਂ ਘਰੋਂ ਕੱਢੂਗਾ ਇਹ ਇਹ ਘਰੋਂ ਕੱਢਣ ਵਾਲੀ ਗੱਲ ਨਹੀਂ ਹੁਣ ਹੁਣ ਤੈਨੂੰ ਪਛਾਣ ਨਹੀਂ ਆਉਂਦੀ ਵੀ ਮਮਮੀ ਨੇ ਤੇਰੀ ਨਹੀਂ ਜੀ ਹੁਣ ਇਹ ਤਾਂ ਕਹਿੰਦਾ ਮੇਰੀ ਮੰਮੀ ਨੂੰ ਹੁਣ ਆ ਵੀਰ ਇੰਨੇ ਖੜੇ ਆ ਇਹ ਕਹਿੰਦੇ ਵੀ ਅਸੀਂ ਇਹਨੂੰ ਨਾ ਤਾਂ ਇਹ ਲਜਾਣ ਦਿੰਦੇ ਆ ਕਹਿੰਦੇ ਵੀ ਕੀ ਪਤਾ ਹੁੰਦਾ ਵਾਕਿਆ ਹੀ ਟਾਈਮ ਮਾੜਾ ਜਿਹੜਾ ਆਪਦਾ ਇਹ ਰੱਖਣਾ ਪੈਣਾ ਸਾਨੂੰ ਜਵਾਕਾਂ ਦੀ ਰੱਖਿਆ ਵੀ ਇਹ ਰੱਖਣੀ ਪੈਣੀ ਆ ਪਰ ਹੁਣ ਇਹਨੂੰ ਯਕੀਨ ਤੁਸੀਂ ਕਿਵੇਂ ਦਿਵਾਓਗੇ ਇਹਨੂੰ ਇਹਨੂੰ ਯਕੀਨ ਕਰਨਾ ਪੈਣਾ ਨਹੀਂ ਤੇ ਦੋ ਪਹਿਣਗਾ ਕੀ ਚੀਜ਼ ਨਹੀਂ ਆਏ ਤਾਂ ਤੁਸੀਂ ਇੱਥੇ ਪਬਲਿਕ ਪਲੇਸ ਤੇ ਕਿਵੇਂ ਮਾਰ ਦੋਗੇ ਮੇਰਾ ਮੁੰਡਾ ਹੈ ਮੇਰਾ ਇਹ ਮੁੰਡਾ ਉਹਦਾ ਮੁੰਡਾ ਦਾ ਪਛਾਣਦਾ ਨਹੀਂ ਫਿਰ ਨਾ ਪਛਾਣਨ ਦੇ ਫਿਰ ਆਏ ਤੂੰ ਉਹਨੂੰ ਕਿਵੇਂ ਲਾਜਾਈ ਮੈਂ ਤਾਂ ਮਾਂ ਕੀ ਮੈਨੂੰ ਤਾਂ ਮਾਂ ਤਾਂ ਤੂੰ ਹੈਗੀ ਆ ਫਿਰ ਜਦੋਂ ਮੰਨਦਾ ਨਹੀਂ ਕੰਦਾ ਨਹੀਂ ਉਹ ਕਹਿੰਦਾ ਨਹੀਂ ਇਹ ਮੰਮੀ ਮੈਂ ਉਹੀ ਤਾਂ ਮੈਂ ਕਹਿੰਨੀ ਆ ਇਹ ਤਾਂ ਗਿੱਟਕਦਾ ਨਹੀਂ ਸਿਆਣ ਦਾ ਤੇ ਮੈਨੂੰ ਬੁੱਢੀ ਹੋਈ ਨੂੰ ਕਿੱਥੋਂ ਰੋਟੀਆਂ ਦੇ ਦੂਗਾ ਇਹ ਉਹ ਉਹ ਸਿਆਣਨ ਤੇ ਆ ਸਿਆਣਨ ਚ ਫਰਕ ਆ ਉਹ ਤਾਂ ਹਜੇ ਬੜਾਪੇ ਚ ਜਾ ਕੇ ਬਾਹਲੀ ਦੂਰ ਦੀ ਗੱਲ ਸੋਚੀ ਬੈਠੀ ਬੀਬੀ ਹੁਣ ਨਹੀਂ ਸਿਆਣ ਦਾ ਪਹਿਲਾਂ ਕਦੇ ਨਹੀਂ ਨਾ ਮੰਮੀ ਗਈ ਪਾਲਰ ਨਹੀਂ ਜੀ ਘਰ ਹੀ ਰਹਿੰਦੀ ਆ ਹਾਂ ਜੀ ਘਰੇ ਕੰਮਕਾਰ ਕਰਦੀ ਆ ਤੇ ਫਿਰ ਇਹ ਤਾਂ ਕਹਿੰਦਾ ਤੂੰ ਜਾਂ ਤਾਂ ਭਾਈ ਦੇ ਸਾਹਮਣੇ ਕਦੇ ਪਹਿਲਾਂ ਗਈ ਨਹੀਂ ਪਾਲਰ ਤੂੰ ਤਾਂ ਬਹ ਨਹੀਂ ਗਈ ਹੁਣ ਮੇਰੇ ਕੋ ਸਿੱਗੇ ਚਾਰ ਛਿੱਲੜ ਤੇ ਮੈਂ ਲਾਇਆ ਹੀ ਓਏ ਉਹ ਤਾਂ ਚਲੋ ਠੀਕ ਆ ਜਿਹੜਾ ਬੀਬੀਆਂ ਦਾ ਕਾਰ ਪਿਆਰਾ ਉਹ ਤੇ ਇਹਨਾਂ ਨੇ ਕਰ ਕੋਈ ਗੱਲ ਬਾਤ ਇਹਨੂੰ ਹੁੰਦੀ ਇਹਨਾਂ ਦੇ ਜੁਮੇ ਪਊ ਗੱਲ ਇਹ ਤਾਂ ਆਪ ਉਹੋ ਜੇ ਨੇ ਕਈ ਅੰਤ ਜਵਾਕ ਚੱਕਣ ਵਾਲੀ ਮੈਂ ਲੱਗਦੀ ਮੈਂ ਟੀ ਸੋਹਣੀ ਸਨ ਕਿ ਮੈਂ ਜਵਾਕ ਚੱਕ ਉਹ ਜਵਾਕ ਚੱਕਣ ਵਾਲੀ ਨਹੀਂ ਪਰ ਇੱਥੇ ਸਾਰਾ ਕੰਮ ਭੇਸ ਬਦਲ ਕੇ ਹੀ ਹੁੰਦਾ ਇਹ ਤੇ ਲੀਡਰ ਭੇਸ ਬਦਲ ਲੈਂਦੇ ਆ ਵਾਅਦੇ ਕਰ ਲੈਂਦੇ ਆ ਕਦੇ ਵਾਅਦਾ ਪੂਰਾ ਕੀਤਾ ਲੀਡਰਾਂ ਨੇ ਤੁਸੀਂ ਦੱਸ ਦਿਓ ਭੇਸ ਬਦਲ ਕੇ ਲੁੱਟਿਆ ਜਾਂਦਾ ਇੱਥੇ ਸਾਰਾ ਕੰਮ ਭੇਸ ਬਦਲ ਕੇ ਹੀ ਲੁੱਟਿਆ ਜਾਂਦਾ ਭੇਸ ਬਦਲਿਆ ਜਾਂਦਾ ਫੇਰ ਉਹ ਕੰਮ ਕੀਤਾ ਜਾਂਦਾ ਆਪਾਂ ਵੇਖਦੇ ਨੇ ਨਿੱਤ ਇਹ ਜੇ ਕੰਮ ਹੁੰਦੇ ਆ ਪਰ ਟਾਈਮ ਮਾਰਾ ਹਾਂਜੀ ਹਾਂ ਟਾਈਮ ਮਾਰਾ ਇਹ ਗੱਲ ਸਹੀ ਕਹਿ ਰਹੇ ਮੇਰਾ ਮੁੰਡਾ ਗਾ ਤੁਸੀਂ ਸਮਝਾਓ ਮੜਾ ਜਾ ਇਹਨਾਂ ਨੂੰ ਆਹ ਇਹਦੇ ਹੱਥ 'ਚ ਟੋਪੀ ਤੇਰੀ ਆ ਹਾਂਜੀ ਤੇ ਤੂੰ ਫੇਰ ਟੋਪੀ ਟੋਪੀ ਦਾ ਫੇਰ ਇਹਦੇ ਕੋਲੇ ਆ ਕਿਨੇ ਖੋਈ ਆ ਜਾਂ ਇਹ ਖੋਈ ਆ ਸਿਰ ਤੋਂ ਲਾ ਲਈ ਨੇ ਤੇਰੀ ਮੈਂ ਤੇਰੇ ਮਾਰੀ ਨਾ ਕਰਦਾ ਕਿੰਨਾ ਇਹਨੂੰ ਸੋਨਾ ਲੱਗਿਆ ਜਿਹੜੀ ਮੇਰੀ ਟੋਪੀ ਖੋ ਗਈ ਬੱਜੂਗੀ ਇਹ ਮੈਨੂੰ ਐ ਲੱਗਦਾ ਵੀ ਜਿਹੜੇ ਸਾਹਮਣਾ ਤੂੰ ਇੰਨਾ ਬੋਲੀ ਜਾਂਦੇ ਆ ਚਪੇੜਾ ਮਾਰੂ ਕੰਨ ਤੇ ਸਿੱੜ ਦੂ ਐ ਘਰੇ ਵੀ ਕੁੱਟਦੀ ਆ ਘਰੇ ਤੈਨੂੰ ਇਹ ਮੈਂ ਤਾਂ ਜਮਨ ਝੜਕਦੀ ਸੀ ਨਾ ਮੈਨੂੰ ਕੁੱਟਦੀ ਲੈ ਉਹ ਤਾਂ ਕਹਿੰਦਾ ਮੰਮੀ ਮੇਰੀ ਝੜਕਦੀ ਵੀ ਜਦੋਂ ਮੈਨੂੰ ਸਿਆਣਦਾ ਹੀ ਨਹੀਂ ਮਾਂ ਨੂੰ ਮਾਂ ਨਹੀਂ ਦੱਸਦਾ ਤੇ ਫ ਨੀ ਹੋਦਾ ਕਿ ਨਾ ਮੇਰੀ ਮਾਂ ਝਿੜਕਦੀ ਨਹੀਂ ਜਮਾਂ ਵੀ ਤੇ ਫਿਰ ਹੁਣ ਜਦੋਂ ਮੈਨੂੰ ਸਿਆਣਦਾ ਹੀ ਨਹੀਂ ਬਾਈ ਮੈਂ ਕੀ ਕਰਾਂ ਹੁਣ ਝੜਪੂਗੀ ਮੈਂ ਹੁਣ ਇਹ ਦੱਸ ਤੁਸੀਂ ਦੇਖਣਾ ਵੀ ਇਹ ਪਾਲਰ ਵਾਲਿਆਂ ਦਾ ਪੰਗਾ ਪਾਤਾ ਜਿਆਦਾ ਜਿਹੜਾ ਇਹਦਾ ਇੰਨਾ ਭਾਈ ਰੰਗ ਰੋਗਣ ਕਰਕੇ ਇਹਨੂੰ ਰੱਖਤਾ ਬੀਬੀ ਨੂੰ ਪਤਾ ਨਹੀਂ ਕੀ ਗੱਲ ਆ ਹੁਣ ਜਾਂ ਤਾਂ ਇਹ ਗੱਲ ਆ ਵੀ ਇਹਦੀ ਅਸਲੀਅਤ ਫਿਰ ਤੂੰ ਮੜਾ ਇਹ ਮੇਕਅਪ ਲਾ ਕੇ ਵਿਖਾ ਦੇ ਭਾਈ ਕਿਉਂ ਮੇਕਅਪ ਕਿਉਂ ਲਾ ਕੇ ਦਿਖਾਵੇਂ 2000 ਰੁਪਏ ਦੇ ਕੇ ਆਈਆਂ ਮੈਂ ਉਹ ਹਣ ਜਵਾਕ ਨਾਲ 2000 ਰੁਪਏ ਤਾਂ ਨਹੀਂ ਚੰਗਾ ਜਵਾਕ ਨੂੰ ਤਾਂ ਮੈਂ ਆਪੇ ਲੈ ਜਾਊਂਗੀ ਜਵਾਕ ਦੀ ਤਾਂ ਮੈਨੂੰ ਕੋਈ ਐਡੀ ਨਹੀਂ ਜਵਾਕ ਐ ਤਾਂ ਤੂੰ ਕਿਵੇਂ ਲੈ ਜਿੰਗ ਹੁਣ ਇਹ ਲੋਕ ਕਿਵੇਂ ਲੈ ਜਾਣ ਦੇਣਗੇ ਸਾਡੇ ਕੋਲੇ ਗੱਲ ਆ ਗਈ ਹੈ ਜੀ ਕੋਈ ਗੱਲ ਪਿਆਰ ਨਾਲ ਵੀ ਹੋ ਸਕਦੀ ਹੈ ਬੱਚੇ ਨਾਲ ਹੀ ਐਂ ਆਏ ਥੋੜਾ ਹੋਊਗਾ ਧੱਕਾ ਦੱਸ ਲੈ ਮੈਂ ਮੇਰਾ ਪੁੱਤ ਮੇਰਾ ਪੁੱਤ ਪਿਆਰ ਨਾਲ ਉਹਦਾ ਹਜੇ ਵੀ ਪਿੱਛੇ ਨੂੰ ਖਿੱਚਦਾ ਦੱਸ ਫਿਰ ਮੈਂ ਕੀ ਕਰਾਂ ਕੋਹ ਵੀਰ ਨੇ ਗੱਲ ਕਹੀ ਹੈ ਵੀ ਗੱਲ ਪਿਆਰ ਨਾਲ ਵੀ ਹੋ ਸਕਦੀ ਹੈ ਫਿਰ ਜਾ ਭਾਈ ਤੂੰ ਆ ਜਾਂਦਾ ਦੱਸ ਆਹਾਂ ਟੋਪੀ ਕੀ ਦੀ ਐ ਟੋਪੀ ਇਹ ਤਾਂ ਮੇਰੀ ਆਈ ਟੋਪੀ ਵੀ ਉਹ ਕਹਿੰਦਾ ਮੇਰੀ ਐ ਟੋਪੀ ਤੇ ਥੋ ਕਦੋਂ ਲਈਏ ਨੇ ਇਹ ਜਦੋਂ ਮੈਂ ਪਹਿਲਾਂ ਭੱਜਣ ਲੱਗਿਆ ਮੇਰੇ ਸਿਰ ਤੋਂ ਲਾ ਲਈ ਲੈ ਦੱਸ ਭਾਈ ਤੇਰੀ ਟੋਪੀ ਨੂੰ ਕਹਿੰਦੀ ਸੋਨਾ ਲੱਗਿਆ ਸੀ ਮੈਂ ਤੇਰੇ ਸਿਰ ਤੋਂ ਲਾ ਲਈ ਮੈਂ ਤਾਂ ਇਹਨੂੰ ਮੈਂ ਤਾਂ ਭਾਈ ਇਹਨੂੰ ਡੱਕਰਦੀ ਸੀਗੀ ਵੀ ਤੂੰ ਖੜ ਜਾ ਮੈਂ ਤੇਰੇ ਨਾਲੇ ਚੱਲੂਗੀ ਤੇ ਇਹ ਤਾਂ ਆਪਾ ਜਾਇਆ ਉਥੋਂ ਨਾਲੇ ਤੂੰ ਕਹਿੰਦੇ ਡੱਕਰਦੀ ਸੀ ਨਾਲੇ ਮੈਂ ਕਹਿੰਦੀ ਐ ਖੜ ਜਾ ਇਹ ਦੋ ਗੱਲਾਂ ਕਿਵੇਂ ਬੰਨ੍ਹਣਗੀਆਂ ਮੋਹੋ ਤੁਸੀਂ ਕਨਫਿਊਜ਼ ਨਾ ਕਰੋ ਮੈਨੂੰ ਮੈਂ ਤੁਹਾਨੂੰ ਦੱਸਾਂ ਮੈਂ ਇਹਨੂੰ ਐਂ ਕਹਿੰਦੀ ਸੀ ਓਰੇ ਮੇਰੀ ਗਲਤੀ ਸੋਹਣਾ ਜਦੋਂ ਮੰਨਦਾ ਨਹੀਂ ਐ ਧੱਕਾ ਨਾ ਕਰੋ ਬਈ ਧੱਕਾ ਨਾ ਕਰੋ ਇੱਥੇ ਕੈਮਰਾ ਚੱਲਦਾ ਹੈ ਤੂੰ ਜਵਾਕ ਨਾਲ ਧੱਕਾ ਕਿਵੇਂ ਕਰੋਗੇ ਮੈਂ ਇਹਨੂੰ ਐਂ ਕਹਿੰਦੀ ਸੀ ਬਈ ਦੇਖੋ ਤਾਂ ਮੇਰੇ ਨਾਲ ਚੱਲ ਹੈਨਾ ਮੇਰੇ ਨਾਲ ਹੀ ਆਇਆ ਸੀਗਾ ਤੇ ਹੁਣ ਇਹ ਇਹ ਮੰਨਦਾ ਹੀ ਨਹੀਂਗਾ ਮੈਂ ਕੀ ਕਰਾਂ ਜਦੋਂ ਆਈਏ ਮੰਮੀ ਤੇ ਰਿਆਹੀ ਲੀੜੇ ਪਾਈ ਸੀ ਉਦੋਂ ਲੀੜੇ ਤਾਂ ਮੈਨੂੰ ਪਤਾ ਪਾਈ ਲੀੜੇ ਨਹੀਂ ਪਤਾ ਹਾਂਜੀ ਤੇ ਆਹਾ ਚੁੰਨੀਆਂ ਲਈ ਸੀ ਉਦੋਂ ਮੈਨੂੰ ਕਪੜੇ ਵਾਲਾ ਨਹੀਂ ਮੈਂ ਵੇਖਿਆ ਨਹੀਂ ਨਾ ਮੈਂ ਉਹ ਤਾਂ ਫਿਰ ਹੁਣ ਆਏ ਤਾਂ ਬਾਈ ਗੱਲ ਨਹੀਂ ਸਿੱਧ ਹਣੀ ਜਾਂਦਾ ਤੂੰ ਆਹ ਰੰਗ ਰੋਗਲ ਲਾ ਦੇ ਆਪ ਦਾ ਇਹ ਹੁਣ ਮੈਂ 2000 ਰੁਪਏ ਦੇ ਤਾਂ ਰਾਮ ਦੇ 2000 ਵਾਕ ਨੂੰ ਛੱਡਨਾ ਕਿ 2000 ਰੁਪਏ ਚੰਗਾ ਫਿਰ ਇਹੋ ਜਿਹੇ ਤੇ ਮੇਰੇ 4-5 ਘਰੇ ਖੇਡਦੇ ਫਿਰਦੇ ਆ ਮੈਂ ਦੱਸ ਲਉ ਹੁਣ ਫਿਰ ਇਹਨੇ ਹੁਣ ਗਲਚ ਗੁੱਠਾ ਦੇਣਾ ਜਾਂ 4-5 ਹੁਣ ਰਾਤ ਸਾਢੇ ਜਾਗੋ ਆ ਬਾਈ ਅਜ ਰਾਤ ਦੀ ਤੇ ਹੁਣ 4 ਤਾਂ ਮੈਨੂੰ ਇੱਥੇ ਹੀ ਵਜਾਤੇ ਨੇ ਇਹੋ ਜਿਹੇ ਘਰੇ ਨਾ ਗਿਆ ਤਾਂ ਘਰੇ ਆ ਗਦੋ ਇਹਦੇ ਪਿਓ ਮੈਨੂੰ ਕੁੱਟੂਗਾ ਨਹੀਂ ਪਿਓ ਤਾਂ ਕੁੱਟੂਗਾ ਹੁਣ ਇੰਨੇ ਚ ਕੋਈ ਬੰਦਾ ਤੁਹਾਡੇ ਇਥੋਂ ਨੇੜੇ-ਤੇੜ ਦਾ ਹੈਗਾ ਜਿਹੜੇ ਖੜੇ ਆ ਵੀਰ ਜਾਣਦੇ ਤੁਸੀਂ ਇਹਨਾਂ ਮੜਾ ਮੁੰਡਾ ਨਹੀਂ ਇਹ ਤਾਂ ਕਹਿੰਦੇ ਜਾਣਦੇ ਨਹੀਂ ਇੱਥੇ ਨੇੜੇ-ਤੇੜੇ ਵੀ ਤੇ ਫਿਰ ਇਹ ਜਾਣਦੇ ਨਹੀਂ ਆ ਆ ਬਾਈ ਆ ਬਾਈ ਨੂੰ ਪੁੱਛ ਲੋ ਮੜਾ ਜਮੈਂ ਕਦੋਂ ਜੀ ਤੂੰ ਇਹ ਤਾਂ ਗੱਲ ਪੈਨੋ ਜਵਾਗ ਦੇ ਆਏ ਥੋੜੀ ਹੁੰਦਾ ਇਹ ਗੱਲ ਤਾਂ ਦੱਸੋ ਨਾ ਗੱਲ ਬਈ ਮਾਂ ਤੁਹਾਡੀ ਮਮਤਾ ਕਿੱਧਰ ਗਈ ਦੱਸੋ ਤੁਸੀਂ ਉਹਨੂੰ ਪਿਆਰ ਨਾਲ ਕੋਈ ਪੁੱਤ ਮੈਂ ਤਾਂ ਹੁਣ ਆ ਨੇੜੇ ਆ ਮੈਂ ਨੇੜੇ ਕਰਦੀ ਆ ਨੇੜੇ ਇਹਦਾ ਹੋਰ ਜਪੇੜੇ ਮਾਰਨ ਤੱਕ ਜਾਣੇ ਹੋ ਦੱਸੋ ਜੇ ਅਸੀਂ ਇੱਥੇ ਹੋਈਏ ਨਾ ਤੂੰ ਕਾਫੀ ਚਿਰਦੀ ਹੈ ਜਵਾਗ ਨਾਲ ਧੱਕਾ ਕਰੀ ਜਾਂਦੀ ਹੈ ਇਹ ਅਜੀ ਦੇਖੀ ਜਾਂਦੇ ਹਾਂ ਉਹ ਕਹਿੰਦਾ ਵੀ ਮੈਰੀ ਮੰਮੀ ਨਹੀਂ ਇਹ ਠੀਕ ਹੈ ਜੀ ਸਾਨੂੰ ਨਹੀਂ ਪਤਾ ਵੀ ਉਹ ਇਹਦੀ ਮੰਮੀ ਹੈਗੀ ਆ ਕਿ ਨਹੀਂ ਅਹੀ ਇਹਨਾਂ ਨਾਲ ਜਣੀ ਕੇ ਵੇਖੀ ਜਾਂਦੇ ਆ ਲਓ ਹੁਣ ਇਹ ਇੱਥੇ ਲੋਕ ਵੀ ਜਿਹੜੇ ਖੜੇ ਆ ਉਹ ਵੀ ਇਸ ਗੱਲ ਦੀ ਗਵਾਹੀ ਭਰ ਰਹੇ ਆ ਦੱਸ ਰਹੇ ਆ ਵੀ ਇਹ ਬੱਚੇ ਨੂੰ ਖਿੱਚਿਆ ਤੂੰ ਆ ਜਾ ਰਿਹਾ ਜਦੋਂ ਜਦੋਂ ਉਹ ਇਹ ਵੀ ਦੱਸ ਰਿਹਾ ਵੀ ਨਾ ਤੇ ਇਹਦੇ ਇਹ ਲੀੜੇ ਪਾਇ ਸੀ ਮੈਨੂੰ ਲੀੜਿਆਂ ਦਾ ਵੀ ਚੰਗੀ ਤਰ੍ਹਾਂ ਪਤਾ ਨਹੀਂਗਾ ਤੁਸੀਂ ਪਰ ਇਹ ਵੀ ਸਿੱਧਾ ਤੁਹਾਨੂੰ ਕਰਨਾ ਪਊ ਇਦਾਂ ਬੱਚਾ ਤਾਂ ਨਹੀਂ ਲਿਜਾਣ ਦਿੰਦੇ ਤੁਹਾਨੂੰ ਸਿੱਧਾ ਹੁਣ ਮੈਂ ਤੁਹਾਨੂੰ ਕਿਵੇਂ ਸਿੱਧ ਕਰਕੇ ਦਿਖਾਵਾਂ ਮੇਰਾ ਤੁਸੀਂ ਐਂ ਕਰੋ ਤੁਸੀਂ ਮੇਰੇ ਨਾਲ ਪਾਰਲਰ ਚੱਲੋ ਹਮ ਪਾਰਲਰ ਤੋਂ ਮੈਂ ਪੁਛਾ ਕੇ ਲਿਆਉਣੀ ਆ ਪਾਰਲਰ ਤੋਂ ਕੀ ਪੁਛਾ ਲਾਂਗੀ ਮੈਂ ਹੀ ਗਈ ਸੀ ਪਾਰਲਰ ਤੇ ਨਹੀਂ ਪਾਰਲਰ ਦਾ ਉੱਥੇ ਚਾਰ ਹੋਰ ਬੀਬੀਆਂ ਕਿ ਇਹਨੂੰ ਕਹਿ ਦੇਣਗੇ ਵੀ ਇਹ ਮੇਰਾ ਮੁੰਡਾ ਉਹ ਤੇਰੇ ਪਾਰਲਰ ਜਾਣਨਾ ਕੀ ਜਦੋਂ ਇਹ ਪਾਰਲਰ ਦੇ ਅੰਦਰ ਹੀ ਨਹੀਂ ਗਿਆ ਤੇ ਫਿਰ ਇਹ ਮੇਰੇ ਨਾਲ ਤਾਂ ਗਿਆ ਸੀ ਨਾਲ ਉਹ ਕਹਿੰਦਾ ਅੰਦਰ ਗਿਆ ਸੀ ਤੂੰ ਪਾਰਲਰ ਚ ਨਹੀਂ ਉਹ ਤਾਂ ਕਹਿੰਦਾ ਗਿਆ ਨਹੀਂ ਤੂੰ ਝੂਠ ਤੇ ਝੂਠ ਮਾਰੀ ਜਾਂਦੀ ਆ ਝੂਠ ਕਾ ਨੂੰ ਮਾਰੀ ਜਾਂਦੀ ਆ ਮੈਨੂੰ ਝੂਠ ਮਾਰ ਕੇ ਕੀ ਮਿਲ ਜੂਗਾ ਤੇ ਫਿਰ ਉਹ ਕਹਿੰਦਾ ਮੈਂ ਗਿਆ ਹੀ ਨਹੀਂ ਪਾਰਲਰ ਚ ਮੇਰੇ ਨਾਲ ਗੇਟ ਤੱਕ ਤਾਂ ਗਿਆ ਸੀ ਪੁੱਛੋ ਇਹਨੂੰ ਤੇ ਹੁਣ ਤੂੰ ਕਹੀ ਜਾਂਦੀ ਆ ਏ ਮੇਰਾ ਤਾਂ ਦੱਸਣਗੇ ਵੀ ਮੈਂ ਕਿਹੋ ਜੀ ਸੀ ਤੇਰਾ ਤੂੰ ਫਿਰ ਇਹੀ ਤਾਂ ਸੀ ਕਹਿੰਦੇ ਆ ਵੀ ਜਿਹੇ ਜੀ ਇਹ ਚਾਹੁੰਦਾ ਉਹ ਜੇ ਤੂੰ ਮੂੰਹ ਧੋ ਕੇ ਵਿਖਾ ਦੇ ਫਿਰ ਇਹਨੂੰ ਮੂੰਹ ਮੈਂ ਕਿਵੇਂ ਦੇ ਦੇ 2000 ਰੁਪਏ ਲਗਾ 2075 ਮੇਰੀ ਤਲੀ ਤੇ ਮੈਂ ਹਾਂ ਲੈ ਦੇਖੋ ਹੁਣ ਤੁਸੀਂ ਇੱਥੇ ਬੱਧਾ ਲੱਗਦਾ ਵੀ ਮੈਨੂੰ ਲੱਗਦਾ ਵੀ ਇਹ ਜਵਾਕ ਚੱਕਣ ਵਾਲੀ ਆ ਇਹ ਮੈਨੂੰ ਨਹੀਂ ਲੱਗਦਾ ਵੀ ਇਹਦੀ ਮਾਂ ਹੋਵੇ ਠੀਕ ਆ ਜਵਾਨ ਸਵਾਲਾ ਤੂੰ ਜਵਾਕ ਨਾਲ ਨਾ ਮੈਂ ਤੈਨੂੰ ਮੈਂ ਤੈਨੂੰ ਜਵਾਕ ਚੱਕ ਤੂੰ ਨਿਆ ਕਿਵੇਂ ਸਕਦੀ ਮੈਂ ਮਾਨਹਾਨੀ ਦਾ ਕੇਸ ਕਰ ਤੂੰ ਮਾਨਹਾਨੀ ਦਾ ਕਰਦੀ ਇਹਨੂੰ ਕਿੱਥੇ ਲੈ ਜਾਵੇਂਗੀ ਤੂੰ ਚੱਕ ਕੇ ਮੇਰਾ ਮੁੰਡਾ ਤੇਰਾ ਮੁੰਡਾ ਪਾਸੇ ਹੋਈ ਇਹਨਾਂ ਕਮਾਲ ਹੋਈ ਜਾਂਦੀ ਉਹ ਜਿਹੜਾ ਪਛਾਣਦਾ ਹੀ ਨਹੀਂ ਤੈਨੂੰ ਮੈਂ ਤੈਨੂੰ ਦੱਸਦਾ ਮੇਰਾ ਮੁੰਡਾ ਹੈ ਤੇਰਾ ਮੁੰਡਾ ਤੂੰ ਸਿੱਧ ਕਰ ਦਿਓ ਕਹਿੰਦਾ ਵੀ ਤੇਰੀ ਮੰਮੀ ਹੈਗੀ ਹੈ ਉਹ ਵਾਰੀ ਵਾਰੀ ਕਹੀ ਇਹਨਾਂ ਨਹੀਂ ਮੰਮੀ ਮੇਰੀ ਇਹ ਨਹੀਂ ਹੁਣ ਫਿਰ ਤੁਸੀਂ ਦੱਸੋ ਇਦਾਂ ਦਾ ਯਕੀਨ ਵਾਲੀ ਗੱਲ ਹੈ ਨਹੀਂ ਕੋਈ ਏ ਨੂੰ ਵੀਰੇ ਪਤਾ ਕੀ ਇਹ ਨਾ ਛੋਟਾ ਹੁੰਦਾ ਨਾ ਡਿੱਗ ਗਿਆ ਸੀਗਾ ਜਿਹਦੇ ਸਿਰ ਚ ਨਾ ਇਹ ਜਦੋਂ ਸਿਰ ਪਰਨੇ ਡਿੱਗਿਆ ਤੇਰੇ ਸਿਰ ਚ ਵੱਜ ਗਈ ਸੱਟ ਇਹਦੀ ਦਵਾਈ ਚੱਲਦੀ ਹੈ ਇਹ ਕਦੇ ਕਦੇ ਨੂੰ ਐ ਪਤਾ ਨਹੀਂ ਲੱਗਦਾ ਬੌਂਦਲ ਜਾਂਦਾ ਵੀ ਮੈਂ ਕੀ ਬੋਲੀ ਜਨਾ ਨਹੀਂ ਇਹ ਤਾਂ ਬੌਂਦਲ ਜਾਂਦਾ ਬੰਦਲਾਈ ਤੂੰ ਸਾਨੂੰ ਸਾਰਿਆਂ ਨੂੰ ਵੀ ਬੈਠੀ ਐ ਗੱਲ ਤੂੰ ਹੁਣ ਦੱਸਦੀ 15 ਮਿੰਟ ਤਰ ਨਾਲ ਗੱਲ ਕਰੀ ਜਾਂਦੇ ਨ ਹੋਗੇ ਤੂੰ ਪਹਿਲਾਂ ਕਿਉਂ ਨਹੀਂ ਦੱਸਿਆ ਵੀ ਇਹਦੀ ਦਵਾਈ ਚੱਲਦੀ ਹੈ ਹੁਣ ਮੈਂ ਆਖੇ ਵੀ ਗਾ ਨੂੰ ਸਾਰਿਆਂ ਨੂੰ ਦੱਸਣਾ ਲੈ ਦੱਸਣਾ ਤੁਸੀਂ ਤੁਸੀਂ ਇੱਥੇ ਵੇਖੋ ਸਾਨੂੰ ਤਾਂ ਹਜੇ ਵੀ ਇਸ ਗੱਲ ਦਾ ਯਕੀਨ ਨਹੀਂਗਾ ਵੀ ਇਹ ਗੱਲ ਹੈਗੀ ਆ ਜਾਂ ਨਹੀਂ ਹੈਗੀ ਤੂੰ ਐਵੇਂ ਸੱਟ ਮਰਾਤੀ ਦਿਖਾ ਕੋਈ ਕਿਤੇ ਮ ਕਰਿਆ ਦੇ ਬਾਪ ਨੂੰ ਵੀ ਪਛਾਣ ਦੋ ਨਾਲ ਕਰ ਦਿੰਦਾ ਹਾਂ ਆ ਦੇ ਡੈਡੀ ਨੇ ਤਾਂ ਪਛਾਣਦਾ ਨਾ ਹਾਂਜੀ ਉਹ ਡੈਡੀ ਨੂੰ ਮੰਮੀ ਨੂੰ ਦੋ ਮੈਨੂੰ ਪਛਾਣਦਾ ਉਹ ਤਾਂ ਕਹਿੰਦਾ ਮੈਂ ਦੋ ਦਾਨ ਨੂੰ ਪਛਾਣਦਾ ਇਹ ਕਦੇ ਕਦੇ ਇਹਨੂੰ ਪਾਏ ਜਾਂਦਾ ਇਹਨੂੰ ਨਹੀਂ ਆਏ ਕਿਵੇਂ ਪਾਏ ਜਾਂਦਾ ਜਦੋਂ ਉਹ ਕਹੀ ਜਾਂਦਾ ਵੀ ਮੈਂ ਮੰਮੀ ਦੇ ਨਾਲ ਆਇਆ ਇਹ ਗੱਲ ਵੀ ਇਹਦੇ ਚੇਤੇ ਆ ਉਹ ਕਹਿੰਦਾ ਪਾਰਲਰ ਗਈ ਇਹ ਵੀ ਇਹਦੇ ਗੱਲ ਚੇਤੇ ਉਹ ਕਹਿੰਦਾ ਪਰ ਜਦੋਂ ਅੰਦਰੋਂ ਨਿਕਲੀ ਇਹ ਮੇਰੀ ਮੰਮੀ ਨਹੀਂਗੀ ਉਹ ਭੁੱਲ ਗਿਆ ਹੋਊਗਾ ਉਹ ਠੀਕ ਹੈ ਜੀ ਤੁਸੀਂ ਬੁੱਲ ਪਣਾ ਕਿਹੜੀ ਗੱਲ ਦਾ ਸੀ ਮੈਂ ਗੱਲ ਕੀ ਕਰੀ ਜਾਂਦਾ ਸੀ ਨੇ ਉਹ ਜਦੋਂ ਤੈਨੂੰ ਵਾਰੀ-ਵਾਰੀ ਕਹਿੰਦਾ ਵੀ ਇਹ ਮੇਰੀ ਮੰਮੀ ਨਹੀਂ ਉਹ ਦੋ ਕਹਿੰਦਾ ਮੈਂ ਤੇ ਮੰਮੀ ਨੂੰ ਵੀ ਪਛਾਣਦਾ ਆਂ ਤੇ ਡੈਡੀ ਨੂੰ ਵੀ ਪਛਾਣਦਾ ਆਂ ੱ ਧੱਕੇ ਨਾਲ ਨਹੀਂ ਨਾ ਇਸੇ ਤਰ੍ਹਾਂ ਮੁੰਡਾ ਬਣ ਜਾਣਾ ਮੇਰੀ ਗੱਲ ਸੁਣ ਬਾਈ ਮੈਂ ਜਿੱਦ ਤੇ ਵਿਆਹ ਕੇ ਆਈ ਆ ਠੀਕ ਆ ਮੈਨੂੰ 10 ਸਾਲ ਹੋ ਗਏ ਵਿਆਹ ਕੇ ਆਈ ਨੂੰ ਤੇ ਉਹਦੇ ਦੀ ਮੈਂ ਕਦੇ ਪਾਰਲਰ ਪੂਲਰ ਨਹੀਂ ਗਈਗੀ ਠੀਕ ਆ ਮੇਰੇ ਤਾਂ ਪੁੱਠੇ ਤਾਂ ਵਿਅਰਗਾ ਮੂੰਹ ਆ ਮੈਂ ਤੈਨੂੰ ਸਿੱਧੀ ਗੱਲ ਦੱਸਦੀ ਆਂ ਮੈਂ ਪਾਰਲਰ ਵਾਲੀ ਨੂੰ ਜਾ ਕੇ ਉਹ ਕਹਿੰਦਾ ਸੀ ਵੀ ਮੈਨੂੰ ਇਹੋ ਜਿਹੀ ਬਣਾ ਦੇ ਵੀ ਮੈਨੂੰ ਕੋਈ ਸਿਆਣੇ ਨਾ ਤੇ ਮੈਨੂੰ ਕਿਹੜਾ ਪਤਾ ਸੀਗਾ ਵੀ ਮੇਰੇ ਤਾਂ ਮੁੰਡਾ ਹੀ ਜਦੋਂ ਜਦੋਂ ਲਿਆਇਆ ਜਾਂਦਾ ਉਦੋਂ ਕੁਝ ਵਿਚਾਰੀਆਂ ਹੋਰ ਹੁੰਦੀਆਂ ਪਰ ਜਦੋਂ ਪਲਦਲ ਵਾਲੇ ਰੰਗ ਰੋਗਣ ਕਰ ਦਿੰਦੇ ਆ ਉਦੋਂ ਕੁਝ ਚੱਕਰ ਵੀ ਹੋਰ ਬਣ ਜਾਂਦਾ ਇਹ ਮੈਨੂੰ ਲੱਗਦਾ ਅਸਲ ਦੇ ਵਿੱਚ ਮਾਮਲਾ ਉਹੀ ਹੈ ਤਾਂ ਫਿਰ ਜੀ ਤੁਹਾਨੂੰ ਹੁਣ ਸਿੱਧ ਤਾਂ ਇਹ ਚੀਜ਼ ਕਰਨੀ ਪਊਗੀ ਹੁਣ ਬੱਚਾ ਵੇਖੋ ਡਰਿਆ ਖੜਾ ਸੇਮਿਆ ਖੜਾ ਉਹ ਕਹਿੰਦਾ ਵੀ ਹੁਣ ਨਾ ਅਸੀਂ ਇੰਨੇ ਜਿਹੜੇ ਖੜੇ ਆ ਇਹ ਵੀਰ ਖੜੇ ਆ ਲੋਕ ਤੁਹਾਡੇ ਨਾਲ ਇਹਨੂੰ ਭੇਜ ਸਕਦੇ ਆ ਮੈਨੂੰ ਲੈ ਕੇ ਤੇ ਜਾਣਾ ਪਊਗਾ ਹੁਣ ਮੈਨੂੰ ਇੱਥੇ ਥੋੜੀ ਛੱਡ ਦਿਓ ਮੇਰੀ ਰਾਤ ਦੀ ਜਾਗੂ ਅੱਜ ਜਾਗੋ ਤਾਂ ਤੇਰੀ ਹੈਗੀ ਪਰ ਇਹ ਤਾਂ ਵਿਚਾਰਾ ਅੰਦਰੇ ਵਿੱਚ ਉਦਰਿਆ ਪਿਆ ਦੱਸੋ ਭੇਜ ਦੋਗੇ ਤੁਸੀਂ ਜ ਹਾਂ ਜੀ ਡੈਡੀ ਬੁਲਾ ਲਓ ਡੈਡੀ ਕਿੱਥੇ ਨਹੀਂ ਹੁਣ ਜਦੋਂ ਇਹ ਕਹੀ ਜਾਂਦੇ ਆ ਨਾ ਇਹਨਾਂ ਨੇ ਤੁਸੀ ਦੱਸੋ ਬਾਈ ਇਹਦੇ ਨਾਲ ਭੇਜ ਦੋਗੇ ਹੁਣ ਇਹਨੂੰ ਨਹੀਂ ਨਹੀਂ ਆਏ ਨਹੀਂ ਭੇਜਣਾ ਮਨ ਰਿਹਾ ਉਹ ਕਹਿੰਦੇ ਤੂੰ ਐਦਾਂ ਕਰ ਇਹਦੇ ਫਾਦਰ ਨੂੰ ਬੁਲਾ ਲਾ ਡੈਡੀ ਨੂੰ ਬੁਲਾ ਇਹਦੇ ਪਿਓ ਨੂੰ ਮੈਂ ਕਿੱਥੇ ਸੱਦ ਲਾਵਾਂ ਉਹਨੂੰ ਛੁੱਟੀ ਛਾਟੀ ਨਹੀਂ ਮਿਲਦੀ ਤਾਂ ਪੀਣ ਦੇ ਟਾਈਮ ਹੀ ਆਊਗਾ ਬਾਈ ਇਹ ਤਾਂ ਮੈਨੂੰ ਹੁਣ ਹੁਣ ਨਹੀਂ ਨਾ ਸਿਆਣ ਦਾ ਤੇ ਉਹਨੇ ਜਦੋਂ ਪੀ ਲੀ ਨਾ ਜਦੋਂ ਮੂਤ ਪੀ ਲੈਂਦਾ ਉਦੋਂ ਸਾਨੂੰ ਦੋਨਾਂ ਨੂੰ ਸਿਆਣਣੋਂ ਮੰਗਣਾ ਪੈਂਦਾ ਇਹਨਾਂ ਦੇ ਤਾਂ ਮੈਨੂੰ ਲੱਗਦਾ ਸਾਰਿਆਂ ਦੇ ਸਿਰ 'ਚ 6:00 ਵਜੇ ਵੀ ਆ ਨਾ ਉਹਦੇ ਵੀ ਸਿਰ 'ਚ 6:00 ਵਜੇ ਵੀ ਆ ਸਿਰ 'ਚ 6:00 ਸਾਡੇ ਕਾਦੋਂ ਵੱਜੇ 3:00 ਵਜੇ ਮੇਰੇ ਤਾਂ ਕਿਉਂ ਵੱਜੇ ਕਿਤੇ ਤੂੰ ਇਹਨੂੰ ਕਹਿ ਦਿੰਨੀ ਆ ਪਛਾਣਦਾ ਨਹੀਂਗਾ ਠੀਕ ਆ ਪਰ ਹੁਣ ਇਹਨੂੰ ਲੈ ਕੇ ਕਿੱਥੇ ਜਾਣਾ ਤ ਜਾਗੋ ਦਾ ਟਾਈਮ ਹੋ ਜਾਂਦਾ 4 ਵਜ ਗਏ ਤੇ 2 ਘੰਟੇ ਰਹਿ ਕੇ ਮੈਂ ਹਲੇ ਲੀੜੇ ਕੱਪੜੇ ਵੀ ਦਿਵਾਉਣਾ ਤੇ ਤੂੰ ਜਾਗੋ ਦਾ ਤਾਂ ਕਰੀ ਜਾਨੀ ਆ ਇਹ ਤੇਰੇ ਘਰ ਦਾ ਚਰਾਗ ਬੂਝਣ ਵਾਲੀ ਗੱਲ ਹੋਈ ਪਈ ਆ ਇਹ ਤੇਰੇ ਨਾਲ ਨਹੀਂ ਚੱਲ ਚੱਲ ਆ ਲੋਕ ਖੜੇ ਜੀ ਇਹ ਕਹਿ ਦੇਣਗੇ ਵੀ ਲੈ ਜਾ ਫੇਰ ਅਸੀਂ ਮੰਨ ਲਾਂਗੇ ਕਿਉਂ ਬਾਈ ਜੀ ਕਹਿ ਦੇਉਂਗੇ ਤੁਸੀਂ ਲੈ ਜਾ ਇਹਨੂੰ ਨਹੀਂ ਅੱਜ ਤਾਂ ਨਹੀਂ ਕਹਿੰਦੇ ਕੋਈ ਬੰਦਾ ਜ਼ਿੰਮੇਵਾਰੀ ਲਊ ਫੇਰ ਹੀ ਭੇਜਾ ਜਾਂ ਹੋ ਹੋਰ ਕਿਸੇ ਨੂੰ ਸੱਦਲਾ ਕਰ ਚੋਂ ਜ਼ਿੰਮੇਵਾਰੀ ਹੁਣ ਮੈਂ ਕਿਹਨੂੰ ਸੱਦਾ ਕੋਈ ਨਹੀਂਗਾ ਘਰੇ ਆਉਣ ਵਾਲਾ ਤਾਂ ਬਾਈ ਕੀ ਜਾਗੂ ਚਾ ਅੱਜ ਉੱਥੇ ਸਬਜੀ ਸਬਜੀ ਉੱਡੀ ਜਾਂਦੇ ਫਿਰ ਫਿਰ ਕੱਲ ਰਾਤ ਨੂੰ ਵੀ ਉੱਥੇ ਖਾਣੀਆਂ ਤੜਕੇ ਵੀ ਉੱਥੇ ਖਾਣੀਆਂ ਨੇ ਫਿਰ ਕੰਮ ਤਾਂ ਕਰਾਉਂਦੇ ਫਿਰ ਹੁਣ ਇਹਦਾ ਕੀ ਹੱਲ ਆ ਇਹਦਾ ਹੱਲ ਇਹਦਾ ਹੱਲ ਮੈਂ ਹੈਗੀ ਆ ਮੈਂ ਲੈ ਕੇ ਜਾਉ ਮੇਰਾ ਜਵਾਕ ਹੈ ਉਹ ਜਾਣ ਨੂੰ ਤਿਆਰ ਨਹੀਂ ਆ ਕਿਵੇਂ ਮੰਨਦੇ ਨੋ ਏ ਟੱਕਾ ਨਹੀਂ ਦੇਗਾਹੀਂ ਦੱਸੋ ਤੁਸੀਂ ਆਪ ਸਮਝਦਾਰ ਹੋ ਲੈ ਦੱਸੋ ਫਿਰ ਸਾਨੂੰ ਕੋਈ ਸਬੂਤ ਦੋ ਇਹਦਾ ਥੋੜਾ ਸਬੂਤ ਦਿਓ ਤੁਹਾਨੂੰ ਕੋਈ ਸਬੂਤ ਦੋ ਨਾ ਇਹ ਨਹੀਂ ਇਹ ਟੱਕਾ ਇਹ ਬਿਲਕੁਲ ਟੱਕਾ ਹੈਗਾ ਜਿਹੜੀ ਗੱਲ ਹੈਗੀ ਆ ਇਹ ਬਿਲਕੁਲ ਟੱਕਾ ਠੀਕ ਹੈ ਨਹੀਂ ਹੋਣਾ ਚਾਹੀਦਾ ਐਦਾਂ ਨਹੀਂ ਲਿਜਾਣ ਦਿੱਤਾ ਜਾਗੋ ਤੁਸੀਂ ਕੋਈ ਪ੍ਰੂਫ ਦਿਖਾ ਦਿਓ ਪੱਤੀ ਦਾ ਪੱਤੀ ਦਾ ਆਈਡੀ ਪ੍ਰੂਫ ਮੰਗੋ ਹਾਂ ਆਈਡੀ ਪ੍ਰੂਫ ਹੈ ਆਈਡੀ ਪ੍ਰੂਫ ਲਓ ਆਈਡੀ ਪ੍ਰੂਫ ਨਹੀਂ ਹੈਗਾ ਮੇਰੇ ਕੋਲ ਨਾ ਕੋਈ ਆਈਡੀ ਪ੍ਰੂਫ ਹੈ ਕੋਈ ਇਹਨਾਂ ਵੀਰਾਂ ਚੋ ਇਹ ਕਹਿੰਦੇ ਅਸੀਂ ਤਾਂ ਭਾਈ ਨਾਲ ਲਿਜਾਨ ਨਹੀਂ ਦੇਣਾ ਹੁਣ ਤੈਨੂੰ ਪੱਕਾ ਪਤਾ ਵੀ ਨਹੀਂ ਮੰਮੀ ਤੇਰੀ ਉਹ ਜਿਹੜਾ ਪਛਾਣਦਾ ਨਹੀਂ ਉਹਨੇ ਸਹੀ ਗੱਲ ਕਹਿਦੀ ਐ ਵੇਖ ਲਓ ਤੂੰ ਸਿੱਧਾ ਹੋ ਕੇ ਚੱਲ ਮੇਰੇ ਨਾਲ ਮੈਂ ਤਰ ਹੁੰਦਾ ਮੂੰਹ ਦੇ ਅੰਮਰ ਉਹ ਬਾਂਦਰ ਮੂੰਹਾ ਜੇ ਕਰਦਾ ਕਿ ਚੱਲ ਉਹ ਜਿਹੜਾ ਜਾਣਦਾ ਨਹੀਂ ਆਇਆ ਖਿੱਚਾ ਤੂੰ ਹੀ ਨਹੀਂ ਹੁਣ ਇਹ ਗਲਤ ਗੱਲ ਆ ਇਹ ਗਲਤ ਗੱਲ ਆ ਦੱਸ ਉਹ ਟੋਪੀ ਲੈ ਲੈ ਸਿਰ ਠਰਦਾ ਟੋਪੀ ਲੈ ਤੂੰ ਉਸ ਤੇ ਆ ਦੇਖ ਉਹ ਹਜੇ ਵੀ ਜਾ ਕੇ ਰਾਜ ਨੇ ਗਾਲਾਂ ਕੱਢ ਕੇ ਥੋੜੋ ਜਿਹਾ ਅੱਕ ਲੈ ਜਾਇਆ ਜਾਊਗਾ ਇਹ ਭਾਈ ਇਹ ਛਤਰਾਂ ਦੇ ਪੀਰ ਹੈ ਮੈਨੂੰ ਪਤਾ ਕਿਵੇਂ ਨਹੀਂ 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 ਇਹ ਨਹੀਂ ਖੇਚਣ ਵਾਲੀ ਗੱਲ ਨਹੀਂ ਕਰਨੀ ਤੈਨੂੰ ਲੱਗਦਾ ਮੰਮੀ ਹੈ ਤੇਰੀ ਨਹੀਂ ਉਹ ਹਜੇ ਵੀ ਨਹੀਂ ਮੰਨਦਾ ਕੋਈ ਹੋਰ ਮਾਲਾ ਮੋਟਾ ਦਾ ਨਾਂ ਕੀ ਲੈਣੋ ਕਰੇ ਫੋਟੋ ਹੋਊਗੀ ਜੀ ਇਹਨਾਂ ਦੀ ਫੋਟੋ ਹੋਊਗੀ ਕੋਈ ਫੋਟੋ ਕੋਈ ਫੋਟੋ ਤਾਂ ਹੋਊਗੀ ਕੋਈ ਫੋਟੋ ਹੋਊਗੀ ਕਲੀਅਰ ਦਿਖਾਓ ਫੋਟੋ ਕੋਈ ਤਾਂ ਹੈਗਾ ਮੇਰੇ ਕੋਲੇ ਫਿਰ ਫੋਟੋ ਦਿਖਾ ਦਿਓ ਚਾ ਲੈਣਗੇ ਉਹਦੀ ਮੰਮੀ ਨੂੰ ਫੋਟੋ ਤੇ ਪਛਾਣ ਲੇਗਾ ਫੋਟੋ ਤੇ ਪਛਾਣ ਲਊਗਾ ਕਹਿੰਦਾ ਵੀ ਜੋ ਮਰਜ਼ੀ ਹੋਵੇ ਫੋਟੋ ਤੇ ਮੈਂ ਪਛਾਣ ਲਊਂ ਦਿਖਾਓ ਦਿਖਾਓ ਫੋਟੋ ਦਿਖਾਓ ਕੋਈ ਗੱਲ ਨਹੀਂ ਦਿਖਾਓ ਜੀ ਸਾਡੇ ਸਾਹਮਣੇ ਕਲੀਅਰ ਕਰੋ ਓਦੋਂ ਬਾਅਦ ਹੀ ਉਹ ਤੂੰ ਬਾਅਦ ਹੀ ਆਪਾਂ ਜਿਹੜਾ ਬੱਚੇ ਨੂੰ ਤੋੜਨਾ ਜੀ ਹਾਂ ਦਿਖਾਓ ਫੋਟੋ ਦਿਖਾਓ ਜੀ ਫੋਟੋ ਦਿਖਾਉਣੇ ਆ ਤੁਹਾਨੂੰ ਵੀ ਐਸੇ ਹੈ ਜਾਂ ਨਹੀਂ ਹੈ ਆਹ ਮੰਮੀ ਤੇਰੀ ਹਾਂਜੀ ਤੇ ਆ ਫੋਟੋ ਮੰਮੀ ਦੀ ਆ ਹਾਂਜੀ ਹੈ ਇਹਦਾ ਬਹਲਾ ਨੇਰਾ ਹੋਇਆ ਪਿਆ ਪਹਿਲਾ ਫੋਟੋ ਦੇਖੋ ਇਹਦੀ ਮੰਮੀ ਦੀ ਫੋਟੋ ਵੇਖੋ ਕਿਸ ਬੰਦਾ ਪਾਰਲਰ ਵਾਲਿਆਂ ਤੇ ਯਾਰ ਧੱਕਾ ਮੈਂ ਜਾਅਨ ਕਰਕੇ ਨਹੀਂ ਬਾਈ ਐਦਾਂ ਨਹੀਂ ਆਹ ਦਿਖਾਦੀ ਇਹ ਮੰਮੀ ਤੇਰੀ ਆ ਹੁਣ ਹਾਂ ਇਹੀ ਹੈਗੀ ਆ ਫੋਟੋ ਤੇਰੀ ਮੰਮੀ ਦੀ ਆ ਹਾਂਜੀ ਪੱਕਾ ਬਦਗੀ ਦੇਖ ਲੈ ਹੁਣ ਦਿਖਾ ਦੇ ਇਹਨਾਂ ਨੂੰ ਸਾਰਿਆਂ ਨੂੰ ਦਿਖਾ ਦਿਓ ਪੱਕਾ ਗਾ ਪੱਕਾ ਆ ਦਿਖਾ ਉਧਰ ਕੈਮਰੇ ਵਾਲਿਆਂ ਨੂੰ ਕਿ ਵੀ ਆ ਮੰਮੀ ਆ ਮੇਰੀ ਆ ਮੰਮੀ ਆ ਮੇਰੀ ਖੋਜ ਹੋ ਗਿਆ ਇਹ ਮੋਬਾਈਲ ਕਿਦਾ ਮੇਰੀ ਮੰਮੀ ਦਾ ਹਾਂ ਹੁਣ ਹੁਣ ਖੁਸ਼ ਹੋਇਆ ਜਵਾਕ ਮਾਣਾ ਮੋਟਾ ਭਾਈ ਆਦਾ ਫਿਰ ਹੁਣ ਤੁਸੀਂ ਵੇਖ ਲਓ ਮਾੜੇ ਕੈਮਰਾਮੈਨ ਨੂੰ ਕੋ ਨੇੜੇ ਦਿਖਾ ਦੇ ਇਧਰ ਉਹ ਭਾਈ 1 ਮਿੰਟ ਰੁਕ ਜਾ ਇੱਕ ਇਧਰ ਦੇਖ ਲਓ ਠੀਕ ਆ ਤੇ ਇੱਕ ਇਧਰ ਦੇਖ ਲਓ ਭਾਈ ਰੰਗ ਰੋਗਣ ਤੇ ਜ਼ਿਆਦਾ ਹੀ ਕੰਮ ਕਰ ਹੈ ਫਰਕ ਬਾਲਾ ਕਰਦਾ ਭਾਈ ਲਓ ਇਹ ਇੱਥੇ ਦਾ ਜਾਵਾਂ ਮੈਂ ਕਹਿੰਦਾ ਵੀ ਵੇਖੋ ਇੱਥੇ ਤਾਂ ਇਹਨਾਂ ਨੇ ਉਹਨੂੰ ਬਣਾਤਾ ਸ਼ਲਪਾ ਛੇਟੀ ਠੀਕ ਆ ਇੱਥੇ ਲੱਗਦੇ ਆ ਭਮੀਰੀਆਂ ਵੇਚਣ ਵਾਲੀ ਇੱਥੇ ਫਰਕ ਤਾਂ ਹੈ ਨਹੀਂ ਇਹ ਇਹ ਤਾਂ ਗੱਲ ਹੈਗੀ ਹੁਣ ਮੰਮੀ ਤੇਰੀ ਆ ਹਾਂਜੀ ਲੈ ਜਾ ਭਰਾਵਾ ਇਹਨੂੰ ਠੀਕ ਆ ਲੈ ਜਾ ਠੀਕ ਆ ਬਾਈ ਸਹਿਮਦਾ ਜਵਾਨ ਜਵਾਨ ਸਭਾ ਨਹੀਂ ਜਵਾਨ ਜਵਾਕ ਨੂੰ ਅਸੀਂ ਐ ਨਹੀਂ ਲਿਜਾਣ ਦਿੰਦੇ ਸੀਗੇ ਠੀਕ ਹਾਂਜੀ ਗਵਾਂਢ ਲਈ ਚੱਕ ਜਾ ਕੇ ਮੁੰਡਾ ਗਵਾਲਿਆ ਸਿ ਆਪਦਾ ਹਾਂ ਆ ਦੇਖੋ ਮੈਂ ਹਜੇ ਵੀ ਕਹਿੰਦਾ ਵੀ ਤੁਸੀਂ ਜਾਓ ਜਾਣਾ ਬਣਦਾ ਬੀਬੀਆਂ ਨੇ ਪਾਲਰ ਆ ਜਾਣਾ ਭਾਈ ਜੀਤ ਸੱਦ ਕੇ ਪਰ ਜਾਂਦਾ ਜਵਾਕ ਨੂੰ ਲੈ ਜਾ ਕਰੋ ਨਾਲ ਤੇ ਜਾਂ ਇਹ ਕਰਿਆ ਕਰੋ ਇਹਨਾਂ ਨੂੰ ਘਰੇ ਛੱਡ ਦਿਆ ਕਰੋ なんで ਡੈਡੀ ਕੋਲੇ ਠੀਕ ਆ ਡੈਡੀ ਨੂੰ ਘਰੇ ਬੁਲਾ ਲਿਆ ਕਰੋ ਤਾਂ ਕਿ ਡੈਡੀ ਦੱਸ ਸਕੇ ਵੀ ਭਾਈ ਇਹ ਥੋਡੀ ਹੀ ਮੰਮੀ ਆ ਠੀਕ ਆ ਇੱਥੇ ਜਵਾਕ ਨੇ ਮੰਮੀ ਨੂੰ ਪਛਾਨਣ ਤੋਂ ਜਿਹੜਾ ਇਨਕਾਰ ਕਰਤਾ ਸੀ ਹੁਣ ਭੇਜ ਦੇਗੇ ਜੀ ਭੇਜ ਦੋ ਜੀ ਭੇਜ ਦੋ ਲੈ ਆ ਭਾਈ ਇਹਨੂੰ ਨਾਲ ਹੁਣ ਜਾਵੜੇਗਾ ਹਾਂਜੀ ਆ ਖੁਸ਼ ਹੋ ਗਿਆ ਸਲਝਾ ਦਿੱਤਾ ਮਸਲਾ ਜਿਹੜਾ ਸੀਗਾ ਅਸਲ ਦੇ ਵਿੱਚ ਸਾਰਾ ਜਿਹੜਾ ਮੇਕਅਪ ਦਾ ਰੌਲਾ ਪੈ ਗਿਆ ਸੀ ਮੈਂ ਕਹਿੰਦਾ ਵੇਖੋ ਜਿਹੜੀਆਂ ਆਪਣੀਆਂ ਦਾਦੀਆਂ ਸੀ ਉਹ ਤਾਂ ਦਹੀਂ ਨਾਲ ਨਹਾ ਲੈਂਦੀਆਂ ਸੀ ਸਰੋਂ ਦਾ ਤੇਲ ਮੂੰਹ ਤੇ ਮਲ ਕੇ ਸਾਰਾ ਮੈਰਜ ਵਿਆਹ ਵੇਖ ਲੈਂਦੀਆਂ ਸੀ ਤੇ ਜਿਹੜੀਆਂ ਆਪਣੀਆਂ ਮਾਮਾ ਸੀ ਉਹ ਫੈਰਨ ਲਵਲੀ ਤੇ ਹੁਣ ਹੁਣ ਉਹਨੇ ਮੈਂ ਕਹ ਮੂੰਚ ਦੰਦ ਨਹੀਂ ਜਿੰਨੇ ਉਹਨਾਂ ਦੇ ਮੇਕਅਪ ਵਾਲੀਆਂ ਕਰੀਮਾਂ ਸ਼੍ਰੀਮਾ ਪਾਊਡਰ ਲਾਡਰ ਸੁਰਖੇ ਕੀ ਕੁਛ ਮੈਂ ਕਹਿੰਦਾ ਮੈਂ ਤਾਂ ਗਿਣ ਨਹੀਂ ਸਕਦਾ ਐਨੇ ਪ੍ਰੋਡਕਟ ਹੁੰਦੇ ਉਹਨਾਂ ਨੂੰ ਇਹ ਹੀ ਪਤਾ ਲੱਗਦਾ ਕਿ ਕਿਹੜਾ ਲਾ ਲਿਆ ਕਿਹੜਾ ਰਹਿ ਗਿਆ ਉਹ ਪ੍ਰੋਡਕਟਾਂ ਦੀ ਜਿਹੜੀ ਸਾਰੀ ਘਾਟ ਬਾਤ ਹੋ ਗਈ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਕਈ ਵਾਰੀ ਅਮਲੀ ਬੰਦੇ ਨੂੰ ਘਾਟ ਬਾਤ ਹੋ ਜਾਂਦੀ ਆ ਇੱਥੇ ਕਿਤੇ ਬੀਪਗਾ ਦੇ ਮੇਕਅਪ 'ਚ ਘਾਟ ਬਾਤ ਹੋ ਗਈ ਬੱਚੇ ਨੇ ਆਪਣੀ ਮੰਮੀ ਪਛਾਣਨ ਤੋਂ ਇਨਕਾਰ ਕਰ ਦਿੱਤਾ ਪਰ ਨਹੀਂ ਕਿਵੇਂ ਨਾ ਕਿਵੇਂ ਕਰਕੇ ਜਦੋਂ ਫੋਟੋ ਵੇਖੀ ਫੋਟੋ ਤੇ ਫਿਰ ਸਾਰਾ ਜਿਹੜਾ ਤੁਹਾਨੂੰ ਮੈਂ ਦੱਸ ਹੀ ਨਹੀਂ ਸਕਦਾ ਫੋਟੋ ਤੇ ਕੁਝ ਹੋਰ ਨਾ ਕਰਿਆ ਕਰੋ ਆਪਣੇ ਬੱਚਿਆਂ ਨੂੰ ਜੇ ਨਾਮ ਲੈ ਕੇ ਜਾਣਾ ਜਾਂ ਤਾਂ ਭਾਈ ਉਹਨਾਂ ਨੂੰ ਕੋਲੇ ਭਾਇਆ ਕਰੋ ਜਿੱਥੇ ਤੁਹਾਡਾ ਮੇਕਅਪ ਆ ਉਹਨਾਂ ਨੂੰ ਪਤਾ ਲੱਗੇ ਵੀ ਮੰਮੀ ਕੀ ਤੋਂ ਕੀ ਬਣ ਗਈ ਕੀ ਤੋਂ ਕੀ ਬਣ ਗਈ ਇਹ ਪਤਾ ਲੱਗਿਆ ਕਰੇ ਠੀਕ ਆ ਇਸ ਵਾਰ ਫਿਰ ਮਲੂਕਾ ਟੀਮ ਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕੰਮ ਜਰੂਰ ਕਰੋ ਪਰ ਉਹਨਾਂ ਕਿਆ ਕਰੋ ਜਿਹੜਾ ਸਾਰਿਆਂ ਦੇ ਸਮਝ ਹੀ ਜਾਏ ਠੀਕ ਆ ਵੀਡੀਓ ਨੂੰ ਸ਼ੇਅਰ ਕਰੋ ਜੀ ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ ਧੰਨਵਾਦ ਜੀ